ਵੀਸੀ ਸਰ, ਜਿਹੜੀ ਅੱਜ ਕਾਨਫਰੰਸ ਤੁਸੀਂ ਕਰ ਰਹੇ ਹੋ, ਕਾਹਦੇ ਰਿਗਾਰਡਿੰਗ ਹੈ ਸਰ? ਤੁਸੀਂ ਇੱਥੇ ਆਏ ਹੋ, ਕਾਲਜ ਪ੍ਰਿੰਸੀਪਲ ਨੂੰ ਮਿਲੇ, ਮਕਸਦ ਕੀ ਹੈ?
ਸਰ, ਅਸੀਂ ਸੋਚਿਆ ਕਿ ਕਿਸੇ ਵੀ ਯੂਨੀਵਰਸਿਟੀ ਦਾ ਜਿਹੜਾ ਮੇਜਰ ਸਤੰਭ ਹੁੰਦਾ ਨਾ, ਜਿਹੜਾ ਸਪੋਰਟ ਸਿਸਟਮ ਹੁੰਦਾ, ਉਹ ਹੁੰਦੇ ਐਫੀਲੀਏਟਿਡ ਕਾਲਜਸ। ਸਾਡੀ ਯੂਨੀਵਰਸਿਟੀ ਕੋਲ 68 ਐਫੀਲੀਏਟਿਡ ਕਾਲਜਸ ਹੈ ਤੇ ਅਸੀਂ ਸੋਚਿਆ ਕਿ ਹਰ ਕਾਲਜ ਨੂੰ ਇੰਡੀਵਿਜੂਅਲੀ ਜਾ ਕੇ ਮਿਲਣ ਨਾਲੋਂ ਮੁਸ਼ਕਿਲ ਹੈ, ਕਿਉਂ ਨਾ ਉਹਨਾਂ ਨੂੰ ਕਲਸਟਰਸ ਦੇ ਵਿੱਚ ਚਾਰ ਅਲੱਗ-ਅਲੱਗ ਜਗ੍ਹਾ ਤੇ ਬੁਲਾਇਆ ਜਾਏ। ਪਿਛਲੇ ਹਫਤੇ ਅਸੀਂ ਮੋਗਾ ਗਏ ਸੀਗੇ। ਉੱਥੇ ਸਾਡੇ ਜਿਹੜੇ 15 ਐਫੀਲੀਏਟਿਡ ਕਾਲਜਸ ਸੀਗੇ, ਉਹ ਸਾਰੇ ਆਏ, ਉਹਨਾਂ ਦੇ ਨੁਮਾਇੰਦੇ ਆਏ, ਉਹਨਾਂ ਦੇ ਚੇਅਰਮੈਨ ਆਏ, ਉਹਨਾਂ ਦੇ ਡਾਇਰੈਕਟਰ ਆਏ, ਉਹਨਾਂ ਦੇ ਪ੍ਰਿੰਸੀਪਲਸ ਆਏ। ਅੱਜ ਅਸੀਂ ਸੈਕਿੰਡ, ਅਸੀਂ ਜਿਹੜਾ ਸਾਡਾ ਇੰਸਟੀਚਿਊਟ ਹੈ ਪਟਿਆਲਾ 'ਚ, ਇੱਥੇ ਅਸੀਂ 13 ਕਾਲਜਸ ਨੂੰ ਬੁਲਾਇਆ। ਅਸੀਂ ਉਹਨਾਂ ਬੇਸਿਕਲੀ ਇਹ ਚਾਹੁੰਦੇ ਹਾਂ ਕਿ ਕਾਲਜਸ ਨੂੰ ਕਿਹੜੇ ਕਿਹੜੀ ਮੁਸ਼ਕਲਾਂ ਆ ਰਹੀਆਂ, how can we help them to improve. ਤਿੰਨ ਮੇਨ ਸਾਡਾ ਏਜੰਡਾ ਹੈ। ਪਹਿਲਾਂ ਤੇ quality of admissions and quality of teaching learning, how can we improve, right? Third, second, how to improve placements in those. ਤੀਸਰਾ, ਜੋ ਪੰਜਾਬ ਸਰਕਾਰ ਦਾ ਬੜਾ ਸ਼ਲਾਘਾਯੋਗ ਐਫਰਟ ਹੈ, ਉਹ ਹੈ EMC, right, entrepreneurship mindset curriculum, right? ਕਿਸ ਤਰ੍ਹਾਂ ਬੱਚਿਆਂ ਦੇ ਵਿੱਚ ਐਂਟਰਪ੍ਰੀਨਿਓਰਸ਼ਿਪ ਬਣਨ ਦਾ ਜਜ਼ਬਾ ਜਿਹੜਾ ਹੁੰਦਾ, ਉਹਨੂੰ ਉਭਾਰਿਆ ਜਾਏ। So basically we wanted to take the help of our colleges to develop entrepreneurship skills in our students. ਤੀਸਰਾ ਮੇਜਰ ਏਜੰਡਾ ਕਿ ਜਿਹੜੇ ਸਾਡੇ ਕਾਲਜਸ ਨੂੰ ਕੋਈ ਵੀ ਦਿੱਕਤਾਂ ਆ ਰਹੀਆਂ regarding admissions, regarding placements, regarding examinations, ਉਹਨਾਂ ਨੂੰ ਅਸੀਂ ਔਨ the spot resolve ਕੀਤਾ ਜਾਏ। ਸੋ ਇਹ ਸਾਡੇ ਮੇਜਰ ਏਜੰਡਾ ਸੀਗੇ ਸਰ ਅੱਜ।
ਸਰ, ਰਿਸਪਾਂਸ ਕਿਸ ਤਰ੍ਹਾਂ ਦਾ ਮਿਲਿਆ ਕੋਈ?
ਸਰ, ਸਾਰੇ ਦੇ ਸਾਰੇ, ਆਲ 13 ਕਾਲਜਸ, ਉਹਨਾਂ ਦੇ ਚੇਅਰਮੈਨ ਵੀ, ਉਹਨਾਂ ਦੇ ਡਾਇਰੈਕਟਰ ਵੀ ਔਰ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਵੀ ਆਏ। So more than 30 people attended today's meeting. This was an excellent meeting. ਬਹੁਤ ਸਾਰੇ ਆਈਡੀਆ ਸਾਨੂੰ ਮਿਲੇ ਆ, ਜੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਮੀਡੀਏਟਲੀ ਕਾਲਜ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹਨਾਂ ਨੂੰ ਰਿਜ਼ੋਲਵ ਕੀਤਾ ਜਾਏ। ਮੇਜਰ ਜਿਹੜੇ ਸਾਨੂੰ ਚੈਲੰਜਸ ਆਏ ਆ, ਬੱਚਿਆਂ ਦੀ ਮਾਈਗ੍ਰੇਸ਼ਨ ਦੇ ਬਾਰੇ, ਬੱਚਿਆਂ ਦੀ ਐਡਮਿਸ਼ਨਸ ਰਿਲੇਟਡ ਔਰ ਐਗਜ਼ਾਮੀਨੇਸ਼ਨ ਰਿਲੇਟਡ। उनको डिग्रीज लेट हुई हैं, अभी तक नहीं मिली। So we will ensure कि within next 15 days we will dispatch all degrees. So it was a good effort on the part of colleges to be very honest and immediately address it to us. ਔਰ ਮੇਰੀ ਪੂਰੀ ਟੀਮ ਇਸੇ ਕਰਕੇ ਆਈ ਹੈ ਸਰ, ਔਨ the spot ਅਸੀਂ ਰਿਜ਼ੋਲਵ ਕੀਤੇ ਆ ਜ਼ਿਆਦਾਤਰ ਮੈਟਰਸ।
ਮੈਂ professor doctor Gurpreet Singh, director, Punjab institute technology Rajpura. ਅੱਜ ਸਾਡੇ ਯੂਨੀਵਰਸਿਟੀ ਦਾ ਇੱਕ ਪ੍ਰੋਗਰਾਮ ਸੀ, ਜੋ ਸਾਡਾ ਸੈਕਿੰਡ ਕਾਲਜ ਹੈ। ਉੱਥੇ ਸਾਡੇ ਮਾਨਯੋਗ ਵਾਈਸ ਚਾਂਸਲਰ ਸਰ, ਡਾਇਰੈਕਟਰ CDC ਤੇ ਅਸਿਸਟੈਂਟ ਡਾਇਰੈਕਟਰ ਸੀਡੀਸੀ ਆਏ ਨੇ, ਜਿਹਦੇ 'ਚ ਆਪਾਂ ਨੇ ਸਾਰੇ ਪ੍ਰਾਈਵੇਟ ਕਾਲਜਿਸ ਨੂੰ ਵੀ ਬੁਲਾਇਆ ਤੇ ਆਪਾਂ ਨੇ ਐਡਮਿਸ਼ਨਸ ਨੂੰ ਅੱਗੇ ਕਿੱਦਾਂ ਸਟਰੈਂਥਨ ਕਰਨਾ ਹੈ, ਕੀ ਕੀ ਸਟ੍ਰੈਟਜੀਜ਼ ਨੂੰ ਅਡੋਪਟ ਕਰਨਾ ਹੈ, ਉਹਦੇ ਵਾਸਤੇ ਵਾਈਸ ਚਾਂਸਲਰ ਸਾਹਿਬ ਸਰ ਨੇ ਅੱਜ ਖੁਦ ਸਾਰੇ ਕਾਲਜਿਸ the management as well as principals, directors ਨੂੰ ਬੁਲਾ ਕੇ ਇੱਕ ਮੀਟਿੰਗ ਕੀਤੀ ਹੈ, ਜਿਹਦੇ 'ਚ ਡਿਫਰੈਂਟ ਡਿਫਰੈਂਟ ਸੁਝਾਅ ਲਏ ਨੇ। ਸੋ ਜੋ ਵੀ ਇੰਪਰੂਵਮੈਂਟ ਦਾ ਹੋਏਗਾ, ਜਿੱਦਾਂ ਵੀ ਆਪਾਂ ਯੂਨੀਵਰਸਿਟੀ ਨੂੰ ਪੰਜਾਬ ਵਿੱਚ ਆਪਣੀ ਐਜੂਕੇਸ਼ਨ ਨੂੰ, ਟੈਕਨੀਕਲ ਐਜੂਕੇਸ਼ਨ ਨੂੰ ਸਟਰੈਂਥਨ ਕਰ ਸਕਾਂਗੇ, ਉਹਦੇ ਵਾਸਤੇ ਅੱਜ ਮੀਟਿੰਗ ਕੀਤੀ ਗਈ ਹੈ। ਤੇ ਪੰਜਾਬ ਗੌਰਮੈਂਟ ਦਾ ਇੱਕ ਉਪਰਾਲਾ ਜੋ ਚੱਲ ਰਿਹਾ ਹੈ ਐਂਟਰਪ੍ਰੈਨਿਓਰਸ਼ਿਪ ਮਾਈਂਡਸੈਟ ਪ੍ਰੋਗਰਾਮ, ਉਹਦੇ ਵਿੱਚ ਐਨਰੋਲਮੈਂਟ ਦੀ ਵੀ ਡਿਸਕਸ਼ਨਸ ਹੋਈ ਸੀ। ਸੋ ਵਾਈਸ ਚਾਂਸਲਰ ਸਾਹਿਬ ਨੂੰ ਸਭ ਨੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ ਕਿ 100% ਆਪਾਂ ਐਨਰੋਲਮੈਂਟ ਕਰ ਚੁੱਕੇ ਹਾਂ, ਜਿਹਦੇ ਨਾਲ ਇੱਕ ਇਹ ਹੈਗਾ ਆਪਾਂ ਪੰਜਾਬ ਦੇ ਯੂਥ ਨੂੰ ਪੜ੍ਹਾ ਵੀ ਰਹੇ ਹਾਂ ਤੇ ਉਹਨਾਂ ਨੂੰ ਆਪਾਂ ਐਂਟਰਪ੍ਰੈਨਿਓਰਸ਼ਿਪ ਵਾਸਤੇ ਅੱਗੇ ਟ੍ਰੇਨਿੰਗ ਵੀ ਦੇਣੀ ਹੈ।
ਗੁਰਪ੍ਰੀਤ ਜੀ, ਕੀ ਲੱਗਦਾ ਜਿਹੜੀ ਵਿਦੇਸ਼ ਜਾਣ ਦਾ ਰੁਝਾਨ ਹੈ ਉਹ ਇਸ ਮੁਹਿੰਮ ਨਾਲ ਘਟੇਗਾ ਕਿ ਬੱਚੇ ਨੇ ਜਿਹੜੇ ਸਾਡੇ ਇੱਥੇ ਵਧੀਆ ਜੌਬ ਲੈਣਗੇ, ਵਧੀਆ ਟ੍ਰੇਨਿੰਗ ਲੈਣਗੇ?
ਦੇਖੋ, ਇਹਦੇ ਨਾਲ ਮੈਂ ਖੁਦ ਅਟੈਚ ਹੋਇਆ ਇਸ ਪ੍ਰੋਗਰਾਮ ਨੂੰ, ਆਪਣੇ ਕਾਲਜ ਮੈਂ ਖੁਦ ਸਟਾਰਟ ਕੀਤਾ ਹੈ ਤੇ ਜੋ ਜੋ ਇਹਦੇ 'ਚ ਦੱਸਿਆ ਗਿਆ ਹੈ ਬੱਚਿਆਂ ਨੂੰ ਕਿੱਦਾਂ ਆਪਾਂ ਇੰਡਸਟਰੀ ਸੈਟਅਪ ਕਰਨੀ ਹੈ, ਕਿੱਦਾਂ ਸਟਾਰਟ ਕਰਨਾ, ਬਿਲਕੁਲ ਬੇਸਿਕ ਤੋਂ ਸਟਾਰਟ ਦੱਸਿਆ ਗਿਆ ਜਾਂ ਪਹਿਲਾ ਸਮੈਸਟਰ ਹੈਗਾ ਤੇ ਬੱਚਿਆਂ ਨੂੰ ਉੱਦਾਂ ਹੀ ਮਾਈਂਡ ਉਹਨਾਂ ਦਾ ਤਿਆਰ ਕਰਨ ਦੀ ਉਪਰਾਲੇ ਕੀਤੇ ਗਏ ਨੇ। ਬਹੁਤ ਅੱਛੇ ਵੀਡੀਓਜ਼ ਕ੍ਰੀਏਟ ਕੀਤੇ ਨੇ ਪੰਜਾਬ ਸਰਕਾਰ ਵੱਲੋਂ ਤੇ ਨਾਲ ਹੀ ਫਿਰ ਉੱਤੇ ਕੁਐਸਚਨ ਆਨਸਰ ਦਿੱਤੇ ਜਾਂਦੇ। ਜਦੋਂ ਬੱਚਾ ਨੂੰ ਰਿਸਪੌਂਡ ਕਰਦਾ ਹੈ ਤੇ ਉਹ ਪਤਾ ਚੱਲਦਾ ਕਿ ਹਾਂ, ਉਹ ਕਿੰਨਾ ਰੈਡੀਨੈਸ ਹੋ ਰਿਹਾ। ਤੇ ਇਹ ਕੰਪਲਸਰੀ ਕਰਤਾ ਹੈ ਪੰਜਾਬ ਗੌਰਮੈਂਟ ਨੇ, 2 ਕ੍ਰੈਡਿਟ ਦਾ ਕੋਰਸ ਹੈ, ਬੱਚਿਆਂ ਨੂੰ 5 ਸਮੈਸਟਰ ਪੜ੍ਹਨਾ ਪਏਗਾ।
ਗੁਰਪ੍ਰੀਤ, ਕਿੰਨੇ ਕਾਲਜ ਉਰੇ ਟੋਟਲ ਹੈ?
ਅੱਜ ਤਕਰੀਬਨ 13 ਕਾਲਜਿਸ ਦੇ ਮੈਨੇਜਮੈਂਟ ਤੇ ਪ੍ਰਿੰਸੀਪਲਸ ਆਏ ਸੀ ਤੇ ਦੋ ਆਪਾਂ ਕੰਸਟੀਚਿਊਐਂਟ ਕਾਲਜ ਸੀ, ਸਾਡਾ ਪੰਜਾਬ ਸਟੇਟ ਐਰੋਨੋਟੀਕਲ ਕਾਲਜ ਤੇ ਦੂਸਰਾ ਆਪਾਂ ਪੰਜਾਬ ਇੰਸਟੀਚਿਊਟ ਟੈਕਨੋਲੋਜੀ ਰਾਜਪੁਰਾ ਵਾਲਾ ਕਾਲਜ।